ਖਨੌਰੀ ਬਾਰਡਰ ਤੇ ਘਟਨਾ ਹੋਈ 21 ਸਾਲ ਦਾ ਸ਼ੁਭਕਰਨ ਉਹਦੀ ਮੌਤ ਹੋ ਗਈ ਮੈਂ ਜਦੋਂ ਮੈਨੂੰ ਪਤਾ ਲੱਗਿਆ ਮੈਂ ਵੀਡੀਓ ਦੇਖੀ ਤਾਂ ਮੇਰੇ ਰੋਂਗ ਤੇ ਖੜੇ ਹੋ ਗਏ ਮੈਨੂੰ ਬਹੁਤ ਦੁੱਖ ਹੋਇਆ ਦਿਲੋਂ 21 ਸਾਲ ਦੀ ਉਮਰ ਚ ਸ਼ੁਭਕਰਨ ਦੋ ਕਿੱल्ल्या ਦਾ ਮਾਲਕ ਹੈ ਮਾਤਾ ਦੀ ਪਹਿਲੀ ਡੈਥ ਹੋ ਗਈ ਸੀ ਦਾਦੀ ਨੇ ਪਾਲਿਆ ਦੋ ਪੈਣਾ ਦਾ ਕੱਲਾ ਭਾਈ ਬੱਲੂ ਪਿੰਡ ਉਹਨੂੰ ਉੱਥੇ ਜਾਣ ਦੀ ਲੋੜ ਕੀ ਪੈ ਗਈ ਜਾ ਜੇ ਜਾਂਦਾ ਸੀ ਤਾਂ ਦਿੱਲੀ ਚੱਲਿਆ ਸੀ ਉਹਨੂੰ ਖਨੌਰੀ ਜਾਂ ਸ਼ੰਭੂ ਕੋਈ ਰੁਕਣਾ ਪੈ ਗਿਆ ਉਹ ਦਿੱਲੀ ਜਾਣਾ ਚਾਹੁੰਦੇ ਨੇ ਦੇਖੋ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਲਈ 90% ਕੁਰਬਾਨੀਆਂ ਪੰਜਾਬੀਆਂ ਦੀਆਂ ਨੇ ਤੇ ਉਸ ਆਜ਼ਾਦੀ ਨੂੰ ਕਾਇਮ ਰੱਖਣ ਲਈ ਵੀ ਅੱਜ ਅਸੀਂ ਕੁਰਬਾਨੀਆਂ ਸਭ ਤੋਂ ਵੱਧ ਦੇ ਰਹੇ ਹਾਂ ਕੀ ਅਸੀਂ ਆਪਣੀ ਰਾਜਤਾ ਨਹੀਂ ਚ ਨਹੀਂ ਜਾ ਸਕਦੇ ਆਪਣੀਆਂ ਮੰਗਾਂ ਵਾਸਤੇ ਹਰਿਆਣੇ ਨੇ ਕਿਉਂ ਰੋਕ ਲਿਆ ਹਰਿਆਣੇ ਨਾਲ ਤਾਂ ਕੋਈ ਝਗੜਾ ਹੀ ਨਹੀਂ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਹਰਿਆਣੇ ਨਾਲ ਤਾਂ ਕੋਈ ਸਾਡਾ ਝਗੜਾ ਹੀ ਨਹੀਂ ਉਹ ਅੰਮ੍ਰਿਤਸਰੋਂ ਚੱਲੇ ਕੋਈ ਤਰਨਤਾਰਨੋਂ ਚੱਲਿਆ ਕੋਈ ਫਰੀਦਕੋਟ ਤੋਂ ਚੱਲਿਆ ਕੋਈ ਫਤਿਹਗੜ੍ਹ ਸਾਹਿਬ ਤੋਂ ਚੱਲਿਆ ਕੋਈ ਰਾਜਪੁਰੋਂ ਚੱਲਿਆ ਕੋਈ ਗੁਰਦਾਸਪੁਰ ਤੋਂ ਹੈ ਜਦੋਂ ਉਹ ਬਿਨਾਂ ਕੋਈ ਨੁਕਸਾਨ ਕੀਤੇ ਸ਼ੰਭੂਬੱਡੇ ਤੱਕ ਪਹੁੰਚ ਗਏ ਜੇ ਹਰਿਆਣਾ ਸਰਕਾਰ ਨਾ ਰੋਕਦੀ ਅਸੀਂ ਇਹ ਗੱਲ ਅਜ ਹਾਈ ਕੋਰਟ ਦੇ ਵਿੱਚ ਦੱਸੀ ਹੈ ਕਿ ਜੇ ਸ ਹਰਿਆਣਾ ਸਰਕਾਰ ਨਾ ਰੋਕਦੀ ਤਾਂ ਉਹ ਅੱਗੇ ਚਲੇ ਜਾਂਦੇ ਹਰਿਆਣੇ ਨਾਲ ਤਾਂ ਕੋਈ ਦੁਸ਼ਮਣੀ ਨਹੀਂ ਅੱਗੇ ਕੇਂਦਰ ਸਰਕਾਰ ਦਾ ਕਿਉਂਕਿ ਕੇਂਦਰ ਜੋ ਸਾਰੀਆਂ ਸ਼ਕਤੀਆਂ ਨੇ ਉਹ ਤਾਂ ਕੇਂਦਰ ਸਰਕਾਰ ਕੋਲ ਨੇ ਦਿੱਲੀ ਦੀਆਂ ਉਹ ਅੱਗੇ ਕੋਈ ਸਟੇਡੀਅਮ ਜਾਂ ਕੋਈ ਰਾਮਲੀਲਾ ਗਰਾਊਂਡ ਉਹਨਾਂ ਨੂੰ ਦੇ ਦਿੰਦੇ ਉਹ ਉੱਥੇ ਬਹਿ ਕੇ ਪ੍ਰਦਰਸ਼ਨ ਕਰਦੇ ਸ਼ਾਂਤੀਪੂਰਕ ਪ੍ਰਦਰਸ਼ਨ ਉਹਨਾਂ ਦਾ ਉਹਨਾਂ ਦੀਆਂ ਮੰਗਾਂ ਬਰੇ ਵਿਚਾਰ ਪਟੰਦਰਾ ਹੁੰਦਾ 22 ਜਨਵਰੀ 2021 ਤੋਂ ਲੈ ਕੇ ਅੱਜ ਤੱਕ ਕੁਝ ਨਹੀਂ ਹੋਇਆ ਲਾਸਟ ਮੀਟਿੰਗ 22 ਜਨਵਰੀ 2021 ਨੂੰ ਹੋਈ ਹੈ ਕਿਸਾਨਾਂ ਨਾਲ ਤਿੰਨ ਸਾਲ ਕੀ ਕਰਦੀ ਰਹੀ ਮੋਦੀ ਗਵਰਨਮੈਂਟ ਸਿਰਫ ਇਹਦੇ ਐਮਐਲਏ ਤੋੜ ਲਓ ਇਹਦੀ ਸਰਕਾਰ ਤੋੜ ਲਓ ਆਗਲੋ ਤੁਸੀਂ ਲੋਕਾਂ ਦੀਆਂ ਮੰਗਾਂ ਵੱਲ ਤਾਂ ਧਿਆਨ ਦਿਓ ਜੇ ਕਿਤੇ ਇਹਨਾਂ ਨੇ ਤਿੰਨ ਸਾਲਾਂ ਦੇ ਵਿੱਚ ਕੋਈ ਗੱਲਬਾਤ ਕੀਤੀ ਹੁੰਦੀ ਸ਼ਾਇਦ ਇਹ ਮਸਲਾ ਅੱਜ ਪੈਦਾ ਹੀ ਨਾ ਹੁੰਦਾ ਸੋ ਮੈਨੂੰ ਬਹੁਤ ਦੁੱਖ ਹੈ ਕਿ ਮੇਰੇ ਰਾਜ ਦਾ ਇੱਕ 21 ਸਾਲ ਦਾ ਨੌਜਵਾਨ ਸ਼ੁਭਕਰਨ ਅੱਜ ਇਸ ਦੁਨੀਆ 'ਚ ਨਹੀਂ ਰਿਹਾ ਪਰ ਕਿਉਂਕਿ ਜਿਹੜੇ ਅਥਰੂ ਗੈਸ ਦੇ ਗੋਲੇ ਜਾਂ ਜਿਹੜੇ ਰਬੜ ਦੀਆਂ ਗੋਲੀਆਂ ਉਹ ਆਉਂਦੀਆਂ ਨੇ ਉਹ ਪੰਜਾਬ ਦੇ ਜੂ ਰਿਡਿਕਸ਼ਨ 'ਚ ਆਉਂਦੀਆਂ ਨੇ ਸਾਰੇ ਜਿਹੜੇ ਕਿਸਾਨ ਨੇ ਉਹ ਪੰਜਾਬ ਦੇ ਵਿੱਚ ਹੀ ਨੇ ਹਰਿਆਣੇ ਵਾਲਿਆਂ ਨੇ ਤਾਂ ਤਾਰਾਂ ਲਾ ਰੱਖੀਆਂ ਨੇ ਸੁ ਮੇਰਾ ਇੱਕ ਸਵਾਲ ਵੀ ਹੈ ਮੈਂ ਅੱਜ ਡੀਜੀਪੀ ਨੂੰ ਵੀ ਕਿਹਾ ਅੱਜ ਹਾਈ ਕੋਰਟ ਦੇ ਵਿੱਚ ਵੀ ਇਹੀ ਕਿਹਾ ਕਿ ਅਸੀਂ ਇਕੱਠੇ ਨਹੀਂ ਕਰ ਰਹੇ ਉੱਥੇ ਤੁਸੀਂ ਇਕੱਠੇ ਕਰਨ ਦਾ ਮੌਕਾ ਦਿੱਤਾ ਉਹ ਤਾਂ ਅੱਗੇ ਜਾਣਾ ਸੀ ਉਹਨਾਂ ਨੇ ਮੈਂ ਅੱਜ ਇੱਕ ਹੋਰ ਨਵਾਂ ਫੈਸਲਾ ਲਿਆ ਐਂਬੂਲੈਂਸ ਸਾਰੀਆਂ ਤੇ ਐਸਐਸਐਫ ਦੀਆਂ ਸਾਰੀਆਂ ਗੱਡੀਆਂ ਜਿੰਨੇ ਵੀ ਬਾਰਡਰਾਂ ਤੇ ਕਿਸਾਨ ਨੇ ਉੱਥੇ ਲਾਤੀਆਂ ਤੇ ਸਾਡੇ ਕੋਲੇ ਦੋ ਮੰਤਰੀ ਤੇ ਇੱਕ ਐਮਐਲਏ ਅੱਖਾਂ ਦੇ ਡਾਕਟਰ ਨੇ ਸਪੈਸ਼ਲਿਸਟ ਨੇ ਰਾਜਪੁਰੇ ਦੇ ਹਸਪਤਾਲ ਚ ਮੈਂ ਇਨਚਾਰਜ ਦੇ ਤੌਰ ਤੇ ਡਾਕਟਰ ਚੰਨੀ ਡਾਕਟਰ ਚੰਨਜੀਤ ਸਿੰਘ ਚੰਨੀ ਜੀ ਜਿਹੜੇ ਚਮਕੌਰ ਸਭ ਤੋਂ ਨੇ ਅੱਖਾਂ ਦੇ ਡਾਕਟਰ ਨੇ ਉਹਨਾਂ ਦੀ ਡਿਊਟੀ ਲਈ ਹੈ ਕਿ